ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਇਹ ਭਾਜੀ, ਅਸੀਂ ਤੁਹਾਡਾ ਸੁਣ ਕੇ ਆਏ ਆ ਜੀ, ਤੁਸੀਂ ਅੰਮ੍ਰਿਤਸਰ ਦੇ ਵਿੱਚ ਗੜਵੀਆਂ ਭਰ ਭਰ ਜੂਸ ਪਿਆਉਣ ਡੇ ਜੀ, ਉਹ ਵੀ ਡਰਾਈ ਫਰੂਟ ਵਿੱਚ ਪਾ ਕੇ।
ਜੀ ਭਾਜੀ, ਜੀ ਭਾਜੀ।
ਤੇ ਮਹਾਰਾਜ, ਇਹ ਸਹੀ ਆ ਕਿ ਜਾਂ ਬਸ ਉਦਾਂ ਵਿਖਾਵਾ ਹੀ ਹੈ ਜੀ ਇੱਕ ਹਿਸਾਬ ਦਾ?
ਭਾਜੀ, ਇਹ ਸੱਚ ਹੈ ਜੀ। ਬੇਸਿਕਲੀ ਕੀ ਹੈਗਾ ਕਿ ਅਸੀਂ ਨਾ ਇੱਕ ਜੂਸ ਸ਼ੁਰੂ ਕੀਤਾ ਜਿਹਨੂੰ ਆਪਾਂ ਮਹਾਬਲੀ ਨਾਂ ਦਿੱਤਾ ਜੀ।
ਅੱਛਾ ਜੀ।
ਹਾਂਜੀ, ਲੋਕੀ ਜੂਸ ਪੀਂਦੇ ਨੇ, ਅਸੀਂ ਖਵਾਉਂਦੇ ਵੀ ਨਾਲ।
ਵਾਹ ਜੀ ਵਾਹ।
ਹਾਂਜੀ ਭਾਜੀ।
ਕਿਹੜੀ ਕਿਹੜੀ ਆਈਟਮ ਭਾਜੀ ਵਿੱਚ ਪਾ ਕੇ ਤਿਆਰ ਕਰਦੇ ਜੇ?
ਭਾਜੀ, ਆਪਾਂ ਜੋ ਵੀ ਅਸੀਂ ਪਾਈਦਾ ਤੇ ਨਾਲ ਉਹਦੇ ਸਾਰੇ ਇਨਗਰੀਡੀਐਂਟਸ ਦੱਸੀ ਦੇ, ਨਾਲ ਬੈਨੀਫਿਟ ਦੱਸੀ ਦੇ ਜੀ।
ਕਰੀਏ ਤਿਆਰ ਜੀ ਫਿਰ?
ਹਾਂਜੀ ਭਾਜੀ।
ਲਓ ਜੀ, ਦਰਸ਼ਕਾਂ ਨੂੰ ਵਿਖਾਉਂਦੇ ਆ ਵੀ ਇਹ ਵੀਰ ਹੁਣੀ ਕੀ ਕੀ ਪਾ ਕੇ ਤੇ ਇੱਥੇ ਗੜਵੀਆਂ ਭਰ ਭਰ ਕੇ ਜੂਸ ਪਿਆਉਣ ਡੇ ਆ ਤੇ ਕੀ ਕੀ ਵਿੱਚ ਪਾਉਂਦੇ ਆ।
ਭਾਜੀ, ਪਹਿਲਾਂ ਆਏਗਾ ਪਾਈਨਐਪਲ ਜੀ।
ਠੀਕ ਹੈ ਜੀ।
ਪਾਈਨਐਪਲ ਬੇਸਿਕਲੀ ਕੀ ਹੁੰਦਾ, ਪਾਈਨਐਪਲ ਬੇਸਿਕਲੀ ਖੱਟਾ ਮਿੱਠਾ ਵੀ ਹੁੰਦਾ, ਪਰ ਇਹਦੇ ਬੈਨੀਫਿਟਸ ਬਹੁਤ ਹੁੰਦੇ ਆ।
ਅੱਛਾ ਜੀ।
ਬੇਸਿਕਲੀ ਇਹ ਕੀ ਕਰਦਾ? ਲੀਵਰ ਸਾਫ਼ ਕਰਦਾ। ਜਿੰਨਾ ਵੀ ਮਤਲਬ ਤੁਸੀਂ ਲਾ ਲਓ ਐਕਸਟਰਾ ਚਰਬੀ, ਐਕਸਟਰਾ ਚੀਜ਼ ਹੋਏਗੀ, ਉਹਨੂੰ ਰਿਡਿਊਸ ਕਰਦਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਏਗਾ ਜੀ ਚੁਕੰਦਰ।
ਵਾਹ ਜੀ ਵਾਹ।
ਚੁਕੰਦਰ ਆਪਾਂ ਇਸ ਕਰਕੇ ਪਾਉਂਦੇ ਆ, ਚੁਕੰਦਰ ਦੇ ਨਾਲ ਕੀ ਹੁੰਦਾ ਭਾਜੀ? ਬਲੱਡ ਪਿਊਰੀਫਾਈਂਗ ਹੁੰਦਾ, ਸਾਫ਼ ਹੁੰਦਾ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆਏਗਾ ਜੀ ਵਿਟਾਮਿਨ ਸੀ, ਔਰੰਜ। ਇਹ ਕੀ ਕਰਦਾ? ਸਕਿਨ ਨੂੰ ਗਲੋ ਕਰਦਾ, ਰਿੰਕਲਸ ਨਹੀਂ ਲੈ ਕੇ ਆਉਂਦਾ, ਇਹ ਵਧੀਆ ਹੁੰਦਾ ਸਿਹਤ ਵਾਸਤੇ ਵੀ ਜੀ।
ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਆਏਗਾ ਜੀ ਭਾਜੀ ਆਇਰਨ, ਐਪਲ।
ਠੀਕ ਹੈ ਜੀ।
ਐਪਲ ਆਪਾਂ ਇਸ ਕਰਕੇ ਪਾਈਦਾ ਤਾਂ ਕਿ ਭਾਜੀ ਆਇਰਨ ਮਿਲੇ ਬੋਡੀ ਨੂੰ, ਇਹ ਸਾਰੀਆਂ ਚੀਜ਼ਾਂ ਮਿਲੇ। ਤੇ ਭਾਜੀ ਹਰ ਇੱਕ ਚੀਜ਼ਾਂ ਆਪਾਂ ਡਬਲ ਡਬਲ ਵਾਰੀ ਪਾਉਂਦੇ ਆ ਤਾਂ ਕਿ ਜੂਸ ਸਾਡਾ ਗਾੜਾ ਰਵੇ ਤੇ ਜੂਸ ਦੀ ਕੁਆਲਿਟੀ ਵੀ ਵਧੀਆ ਰਵੇ।
ਵਾਹ ਜੀ ਵਾਹ।
ਭਾਜੀ, ਜੂਸ ਜਦੋਂ ਦਾ ਆਪਾਂ ਲਾਇਆ, ਪਰ ਰਿਸਪੌਂਸ ਸਾਨੂੰ ਬਹੁਤ ਵਧੀਆ ਮਿਲਿਆ, ਪਰ ਥੋੜਾ ਜਿਹਾ ਅਸੀਂ ਚਾਹੁੰਦੇ ਸਾਡੇ ਪੰਜਾਬੀ ਵੀਰ ਭਰਾ ਸਾਨੂੰ ਹੋਰ ਥੋੜਾ ਰਿਸਪੌਂਸ ਵਧੀਆ ਦੇਣ।
ਤੇ ਭਾਜੀ ਯਾਰ, ਪੰਜਾਹ ਰੁਪਏ ਦੇ ਵਿੱਚ ਜੂਸ ਪਿਆਉਣ ਡੇ ਜੇ ਤੇ ਨਾਲ ਡਰਾਈ ਫਰੂਟ ਵੀ ਸੁਣਿਆ ਤੁਸੀਂ ਲੋਡਡ ਪਾ ਕੇ ਦਿੰਦੇ ਜੇ।
ਭਾਜੀ, ਇਹ ਤੇ ਹਲੇ ਆਪਾਂ ਤਿਆਰ ਕਰ ਰਹੇ ਪੀਣ ਵਾਲਾ ਜੂਸ।
ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਅਸੀਂ ਤੁਹਾਨੂੰ ਕਰਕੇ ਦਿਖਾਵਾਂਗਾ ਖਾਣ ਵਾਲਾ ਜੂਸ ਜੀ।
ਵਾਹ ਜੀ ਵਾਹ, ਖਾਣ ਵਾਲਾ ਜੂਸ।
ਹਾਂਜੀ ਭਾਜੀ, ਖਾਣ ਵਾਲਾ ਜੂਸ।
ਇਹ ਭਾਜੀ ਪਹਿਲੀ ਵਾਰੀ ਸੁਣਿਆ ਜੇ ਨਾ ਹੀ ਖਾਣ ਵਾਲੇ ਜੂਸ ਦਾ।
ਭਾਜੀ, ਤੁਸੀਂ ਵੇਖਿਓ, ਜੂਸ ਤੁਹਾਨੂੰ ਪਸੰਦ ਆਏਗਾ। ਅਸੀਂ ਤੇ ਭਾਜੀ ਆਪਣੇ ਪੰਜਾਬੀ ਵੀਰਾਂ ਨੂੰ ਇਹ ਕਹੀਦਾ ਕਿ ਭਾਜੀ ਜੇਕਰ ਜੂਸ ਤੁਹਾਨੂੰ ਨਾ ਪਸੰਦ ਹੈ ਨਾ, ਰੁਪਈਆ ਨਾ ਦਿਓ। ਅਸੀਂ ਭਾਜੀ ਕਹਿੰਦੇ ਨਾ, ਲੋਕੀ ਕਹਿੰਦੇ ਕਿ ਅਸੀਂ ਜੀ ਸੇਵਾ ਕਰਨ ਨੂੰ ਬੈਠੇ, ਅਸੀਂ ਵਾਕਿਆ 'ਚ ਭਾਜੀ ਸੇਵਾ ਕਰਨ ਨੂੰ ਬੈਠੇ ਹਾਂ।
ਵਾਹ ਜੀ ਵਾਹ। ਤੇ ਇਹ ਕੀ ਪਾ ਦੇ ਲੱਗੇ ਜੇ?
ਇਹ ਭਾਜੀ ਆਪਾਂ ਇਹਦੇ 'ਚ ਪਾਉਣ ਲੱਗੇ ਆ ਚਾਟ ਮਸਾਲਾ ਵਿਦ ਹੈ ਜੀ। ਇਹਦੇ 'ਚ ਭਾਜੀ ਅਜਵਾਇਣ ਹੁੰਦੀ ਹੈ, ਕਾਲੀ ਮਿਰਚ ਹੁੰਦੀ ਹੈ ਤੇ ਕਾਲਾ ਨਮਕ ਹੁੰਦਾ ਭਾਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੇ ਨਾਲ ਜੀਰਾ ਹੁੰਦਾ ਭਾਜੀ।
ਵਾਹ ਜੀ ਵਾਹ।
ਇਹ ਭਾਜੀ ਜਦੋਂ ਜੂਸ ਪੀਂਦੇ ਆਪਾਂ, ਇਹ ਨਾਲ ਦੀ ਨਾਲ ਡਾਈਜੈਸਟ ਵੀ ਹੁੰਦਾ, ਰੋਟੀ ਪਾਣੀ ਵੀ ਡਾਈਜੈਸਟ ਹੁੰਦੀ ਹੈ ਇਹਦੇ ਨਾਲ।
ਓਏ ਹੋਏ ਹੋਏ।
ਉਸ ਤੋਂ ਬਾਅਦ ਭਾਜੀ ਅਸੀਂ ਇਹਦੇ 'ਚ ਪਾਉਂਦੇ ਆ ਜੀ, ਇਹ ਚਾਸ਼ਨੀ ਵਿਦ ਹਨੀ ਹੈ ਭਾਜੀ, ਆਪਾਂ ਝੂਠ ਨਹੀਂ ਬੋਲਦੇ।
ਠੀਕ ਹੈ ਜੀ।
ਠੀਕ ਹੈ ਜੀ, ਚਾਸ਼ਨੀ ਵਿਦ ਹਨੀ ਹੈ ਜੀ ਭਾਜੀ।
ਵਾਹ ਜੀ ਵਾਹ।
ਇਹ ਤੇ ਭਾਜੀ ਹੋ ਗਿਆ ਪੀਣ ਵਾਲਾ ਜੂਸ।
ਠੀਕ ਹੈ ਜੀ।
ਠੀਕ ਹੈ, ਹੁਣ ਆਪਾਂ ਤੁਹਾਨੂੰ ਖਾਣ ਵਾਲਾ ਨਾਲ ਜੂਸ ਤਿਆਰ ਕਰਕੇ ਦਿੰਦੇ ਹਾਂ। ਠੀਕ ਹੈ ਜੀ।
ਵਾਹ ਜੀ ਵਾਹ।
ਇਹਦੇ 'ਚ ਭਾਜੀ ਪਹਿਲਾਂ ਪਾਵਾਂਗੇ ਬਨਾਨਾ ਜੀ।
ਓਕੇ ਜੀ।
ਹਾਂਜੀ, ਹੁਣ ਭਾਜੀ ਇਹਦੇ 'ਚ ਆਏਗੀ ਸੌਗੀ ਜੀ।
ਵਾਹ ਜੀ ਵਾਹ।
ਸੌਗੀ ਭਾਜੀ ਤੁਸੀਂ ਦੇਖੋਗੇ ਸਾਰੀ ਇੱਕ ਨੰਬਰ ਹੈ ਭਾਜੀ।
ਸਹੀ ਹੈ ਜੀ।
ਹਾਂਜੀ, ਫਿਰ ਉਸ ਤੋਂ ਬਾਅਦ ਆਏਗਾ ਭਾਜੀ ਇਹ 'ਚ ਗਾਜਰ ਦਾ ਮੁਰੱਬਾ ਜੀ।
ਠੀਕ ਹੈ ਜੀ।
ਗਾਜਰ ਦਾ ਮੁਰੱਬਾ ਤੁਸੀਂ ਦੇਖੋ ਪੂਰਾ ਇੱਕ ਨੰਬਰ ਹੈ ਜੀ।
ਸਹੀ ਹੈ ਜੀ।
ਹਾਂਜੀ
ਵਾਹ ਜੀ ਵਾਹ। ਮਹਾਰਾਜ, ਇਥੇ ਗਾਜਰ ਦਾ ਮੁਰੱਬਾ ਪਾ ਕੇ ਨਹੀਂ ਜੀ ਕੋਈ ਤਿਆਰ ਕਰਦਾ।
ਬਿਲਕੁਲ ਇਹੀ ਕਰ ਰਹੇ ਹਾਂ ਜੀ। ਆਹ ਭਾਜੀ ਵੇਖੋ ਜੀ, ਤੁਹਾਡੇ ਸਾਹਮਣੇ ਡਰਾਈ ਫਰੂਟਸ ਹੈਗੇ। ਇਹ 'ਚ ਕਾਜੂ ਹੈ ਜੀ, ਨਾਲ ਬਦਾਮ ਹੈ ਜੀ।
ਇਹ ਪੰਜਾਹ ਰੁਪਏ ਦੇ ਭਾਜੀ, ਤੁਸੀਂ ਆਪੇ ਵੇਖੋ
ਤੇ ਭਾਜੀ ਇਹ ਪੰਜਾਹ ਰੁਪਏ ਤੁਹਾਨੂੰ ਬਚਦਾ ਕੀ ਇੰਨਾ ਕੋ ਪਾਤਾ ਜੇ?
ਭਾਜੀ। ਵੈਸੇ ਤੇ ਹਲੇ ਸਾਨੂੰ ਪ੍ਰਮਾਤਮਾ ਹੀ ਦਾ ਨਾਮ ਬਚਦਾ ਪਿਆ, ਜਿਹੜੀ ਚੀਜ਼ ਆਪਾਂ ਰੋਜ਼ ਲੈਂਦੇ ਆ। ਤੇ ਬਾਕੀ ਤੁਹਾਡੇ ਸਾਹਮਣੇ ਆ ਭਾਜੀ ਕਿ ਪੰਜਾਹ ਰੁਪਏ 'ਚ ਹੁਣ ਸਾਡਾ ਗਲਾਸ ਤਿਆਰ ਹੈ, ਜਿਹੜਾ ਕਿ ਖਾਣ ਵਾਲਾ ਗਲਾਸ। ਹੁਣ ਆਪਾਂ ਤੁਹਾਨੂੰ ਗੜਵੀ ਨਾਲ ਤਿਆਰ ਕਰਕੇ ਦਿਖਾਉਂਦੇ ਆ ਜੀ।
ਅੱਛਾ, ਗੜਵੀ ਅਲੱਗ ਤੋਂ ਤਿਆਰ ਕਰਕੇ ਦੇਣੀ ਆ।
ਗੜਵੀ ਅਲੱਗ ਤੋਂ ਹੈ ਭਾਜੀ।
ਓਏ ਹੋਏ ਹੋਏ
ਇਹ ਭਾਜੀ ਜਿਹੜੀ ਗੜਵੀ ਹੈ ਜੀ, ਇਹ ਘੱਟ ਤੋਂ ਘੱਟ ਜੀ ਭਾਜੀ ਇਹ ਢਾਈ ਤੋਂ ਤਿੰਨ ਗਲਾਸ ਦੀ ਗੜਵੀ ਹੈ ਜੀ, ਜਿਹੜੀ ਆਪਾਂ ਦੋ ਮੰਨਦੇ ਆ।
ਓਏ ਹੋਏ, ਵਾਹ।
ਹੁਣ ਥਿਕਨੈਸ ਚੈੱਕ ਕਰੋ ਜੀ ਜੂਸ ਦੀ।
ਇਹ ਆ ਜੀ ਪੂਰਾ ਗਾੜੇ ਪੰਜ ਆ ਜੀ, ਪੂਰੀ ਥਿਕਨੈਸ ਪੂਰੀ ਹੈ ਜੀ।
ਇਹ ਹੱਲੇ ਤੱਕ ਤਾਂ ਤੁਹਾਨੂੰ ਭਾਜੀ ਇਹਦੇ 'ਚ ਕੋਈ ਵੀ ਚੀਜ਼ ਲਗਾ ਲਓ, ਬਰਫ਼ ਦਾ ਬਿਲਕੁਲ ਪੀਸ ਨਜ਼ਰ ਨਹੀਂ ਆਏਗਾ।
ਸਹੀ ਹੈ ਜੀ।
ਆਹ ਦੇਖੋ, ਹੁਣ ਤੁਹਾਨੂੰ ਮੈਂ ਦਿਖਾਣਾ। ਆਹ ਵੇਖੋ ਭਾਜੀ,
ਵਾਹ ਬਈ ਵਾਹ,
ਜੂਸ ਤੁਹਾਡੇ ਸਾਹਮਣੇ ਵੇਖ ਲਓ ਕਿੱਡਾ ਗਾੜਾ ਜੀ। ਦੇਖੋ ਭਾਜੀ,
ਇੰਨਾ ਲੋਡਡ ਕਰਕੇ ਕੋਈ ਨਹੀਂ ਜੀ ਦਿੰਦਾ ਭਾਜੀ ਅੰਮ੍ਰਿਤਸਰ ਦੇ ਵਿੱਚ।
ਇਹ ਭਾਜੀ ਹੁਣ ਤੁਸੀਂ ਜੂਸ ਪੀ ਕੇ ਵੇਖਿਓ, ਇਹ ਭਾਜੀ ਪੂਰਾ ਪਲਪ ਦਾ ਮਜ਼ਾ ਆਏਗਾ ਤੁਹਾਨੂੰ ਭਾਜੀ।
ਤੇ ਇਹ ਭਾਜੀ ਜੂਸ ਪੀਣ ਲਈ ਕਿਹੜੀ ਜਗ੍ਹਾ ਤੇ ਆਉਣਾ ਪਏਗਾ ਜੀ ਆਪਾਂ ਨੂੰ?
ਇਹ ਭਾਜੀ ਸਾਨੂੰ ਜੂਸ ਪੀਣ ਵਾਸਤੇ ਆਉਣਾ ਪਏਗਾ। ਜਦੋਂ ਆਪਾਂ ਤੁਸੀਂ ਭਾਜੀ ਹਾਥੀ ਗੇਟ ਦੇ ਅੰਦਰ ਐਂਟਰ ਕਰੋਗੇ, ਐਂਟਰ ਕਰਦੇ ਨਾਲ ਹੀ ਸੱਜੇ ਬੰਨੇ ਤੁਸੀਂ ਦੋ ਦੁਕਾਨਾਂ ਛੱਡ ਕੇ ਤੀਸਰੀ ਦੁਕਾਨ ਜੈ ਸ਼੍ਰੀ ਰਾਮ ਜੂਸ ਕੋਰਨਰ ਦੀ ਹੋਏਗੀ।
ਹਾਂਜੀ ਹਾਂਜੀ,
ਤੇ ਮੇਰਾ ਭਾਜੀ ਕੰਟੈਕਟ ਨੰਬਰ ਹੈਗਾ nine triple eight double zero three seven four two.
ਠੀਕ ਹੈ ਜੀ,
ਤੇ ਭਾਜੀ ਜਰੂਰ ਸਾਨੂੰ ਸੇਵਾ ਦਾ ਮੌਕਾ ਦਿਓ ਜੀ, ਤੁਹਾਡੇ ਪੰਜਾਬੀ ਵੀਰਾਂ ਦੀ ਬੜੀ ਸਪੋਰਟ ਦੀ ਲੋੜ ਹੈ ਜੀ।
ਠੀਕ ਹੈ ਭਾਜੀ।
ਤੇ ਭਾਜੀ ਜਰੂਰ ਆਇਓ, ਸਾਡੇ ਕੋਲ ਵਿਜ਼ਿਟ ਕਰਿਓ। ਜਿਹੜਾ ਵੀ ਭਾਜੀ ਦੇ ਪੇਜ ਨੂੰ ਫੋਲੋ ਕਰਕੇ, ਲਾਈਕ ਕਰਕੇ, ਸਬਸਕ੍ਰਾਈਬ ਕਰਕੇ ਆਏਗਾ, ਉਹਨੂੰ ਭਾਜੀ ਹਰ ਇੱਕ ਚੀਜ਼ਾਂ ਐਕਸਟਰਾ ਮਿਲੋਗੇ। ਇਹ ਸਾਡਾ ਭਾਜੀ ਲਗਾ ਲਓ ਕਿ ਕਮਿਟਮੈਂਟ ਹੈ ਭਾਜੀ।
ਜੀ ਭਾਜੀ ਨੇ ਜੂਸ ਤਿਆਰ ਕਰ ਦਿੱਤਾ ਜੀ, ਤੇ ਇੱਕ ਵਾਰੀ ਤੁਸੀਂ ਦੇ ਸਕਦੇ ਜੇ ਤੇ ਕਿੰਨਾ ਲੋਡਡ ਜੂਸ ਆ, ਇਹ 'ਚ ਮੁਰੱਬਾ ਤੇ Badam, ਕੇਲੇ ਤੇ ਸੌਗੀ ਵਗੈਰਾ ਭਾਜੀ ਉਹਨਾਂ ਨੇ ਪਾਈ ਆ ਤੇ ਪੂਰਾ ਲੋਡਡ ਜੂਸ ਆ। ਇਹ ਭਾਵੇਂ ਤੁਸੀਂ ਖਾ ਕੇ ਪੀਓ ਤੇ ਭਾਵੇਂ ਪੀ ਕੇ ਖਾਓ। ਤੇ ਇੱਧਰ ਦੇਖ ਸਕਦੇ ਨਾਲ ਕੁਆਂਟੀਟੀ ਵੇਖੋ ਜੂਸ ਦੀ, ਤੇ ਕੱਲੀਆਂ ਗੱਲਾਂ ਨਹੀਂ ਭਾਜੀ ਨੇ ਕੀਤੀਆਂ। ਇੱਧਰ ਵੇਖੋ, ਆ ਗੜਵੀ ਤੁਹਾਨੂੰ ਪੂਰੀ ਫੁੱਲ ਭਰ ਕੇ ਦਿੱਤੀ ਜੇ ਤੇ ਨਾਲ ਦੋ ਗਲਾਸ ਦੇ ਤੇ ਸੌ ਰੁਪਿਆ ਰੇਟ ਆ, ਇੱਕ ਗਲਾਸ ਦਾ ਜੀ ਰੇਟ ਪੰਜਾਹ ਰੁਪਏ। ਤੇ ਬਾਕੀ ਹੁਣ ਟੇਸਟ ਚੈੱਕ ਕਰਕੇ ਦੱਸਦੇ ਆ ਤੁਹਾਨੂੰ ਕਿਵੇਂ ਦਾ ਲੱਗਦਾ ਵਾ। ਤੇ ਹੂੰ ਪਲਪ ਜਿਹੜੇ ਆ ਫਰੂਟ ਦੇ ਪੂਰੇ ਆ ਰਹੇ ਆ ਵਿੱਚ ਤੇ ਬਹੁਤ ਵਧੀਆ ਟੇਸਟੀ ਭਾਜੀ ਨੇ ਬਣਾਇਆ ਵਾ। ਤੇ ਬਾਕੀ ਲੋਕੇਸ਼ਨ ਭਾਜੀ ਨੇ ਤੁਹਾਨੂੰ ਦੱਸੀ ਆ, ਤੇ ਜਰੂਰ ਇੱਥੇ ਤੁਸੀਂ ਆਓ, ਭਾਜੀ ਕੋਲ ਵਿਜ਼ਿਟ ਕਰੋ ਤੇ ਬਹੁਤ ਵਧੀਆ ਰੇਟ ਦੇ ਵਿੱਚ ਇਹ ਜੂਸ ਤੇ ਦੇਣ ਡੇ ਆ। ਤੇ ਬਾਕੀ ਆਪਣੇ ਪੰਜਾਬੀ ਵੀਰ ਆ ਜੀ, ਤੇ ਨਵਾਂ ਨਵਾਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਵਾ, ਤੇ ਜਰੂਰ ਆ ਕੇ ਇਹਨਾਂ ਦੀ ਸਪੋਰਟ ਕਰੋ। ਤੇ ਬਾਕੀ ਜਰੂਰ ਵੀਡੀਓ ਵੇਖ ਕੇ ਦੱਸੋ ਕਿਵੇਂ ਦੀ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਭਾਈ ਦੀ ਹੈਲਪ ਹੋ ਸਕੇ ਤੇ ਵੱਧ ਤੋਂ ਵੱਧ ਇੱਥੇ ਰੌਣਕਾਂ ਲੱਗ ਸਕਣ। ਤੇ ਬਾਕੀ ਠੀਕ ਹੈ ਜੀ, ਆਪਾਂ ਕਰਦੇ ਹਾਂ ਫਿਨਿਸ਼ ਆਪਣਾ ਜੂਸ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।